ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਭਾਈ, ਇਹ ਮੇਰਾ ਇੰਸਟਾਗ੍ਰਾਮ ਦਾ ਪੇਜ ਹੈ ਜਿਹਦੇ ਉੱਪਰ ਦਸ ਹਜ਼ਾਰ ਫਾਲੋਅਰ ਨੇ ਤੇ ਕਿਸੇ ਮੇਰੇ ਵੀਡੀਓ ਤੇ ਚਾਰ ਮਿਲੀਅਨ ਵਿਊ ਹੈ, ਦੋ ਮਿਲੀਅਨ ਵਿਊ ਹੈ ਤੇ ਕਿਤੇ ਤੇ ਲੱਖਾਂ ਜਾਂ ਹਜ਼ਾਰਾਂ ਨੇ। ਤੇ ਇਹ ਫੋਟੋਜ਼, ਵੀਡੀਓ ਜਿੰਨੀਆਂ ਵੀ ਮੈਂ ਪਾਈਆਂ, ਇਹ ਮੈਂ ਆਪਦੀ ਐਡ ਕਰਨ ਵਾਸਤੇ, ਮਸ਼ਹੂਰੀ ਵਾਸਤੇ ਪਾਈਆਂ ਨੇ। ਸੋ ਕਈਆਂ ਵੀਰਾਂ ਭਰਾਵਾਂ ਨੂੰ ਇਹ ਲੱਗਦਾ ਵੀ ਸ਼ਾਇਦ ਫਾਲੋਅਰ ਇੰਨੇ ਨੇ, ਵਿਊਜ਼ ਇੰਨੇ ਆਉਂਦੇ ਨੇ ਤੇ ਬਹੁਤ ਕੰਮ ਹੋਊਗਾ। ਸੋ ਕੰਮ ਦਾ ਮੈਂ ਤੁਹਾਨੂੰ ਬਾਈ ਬਾਈ ਜੀ ਤੁਹਾਨੂੰ ਅੰਦਾਜ਼ਾ ਤੁਹਾਨੂੰ ਦੇ ਦਿੰਦਾ ਵੀ ਆਹ ਫੋਟੋ ਵੇਖ ਲਓ ਤੁਸੀਂ, ਇੱਕ ਲੱਖ ਵੀਹ ਹਜ਼ਾਰ ਦੀ ਜਿਹੜੀ ਸਰਵਿਸ ਮੈਂ ਗੱਡੀ ਦੀ ਕਰਵਾਈ ਸੀ ਆਪਦੀ, ਉਹ ਕਰਵਾਈ ਸੀ ਵੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਉਸ ਤੋਂ ਬਾਅਦ ਜਿਹੜੀ ਦਸ ਹਜ਼ਾਰ ਕਿਲੋਮੀਟਰ ਬਾਅਦ ਆਪਾਂ ਜਿਹੜੀ ਸਰਵਿਸ ਕਰਵਾਉਂਦੇ ਆ, ਉਹ ਜਿਹੜੀ ਦਸ ਹਜ਼ਾਰ ਮੇਰੀ ਕਿਲੋਮੀਟਰ ਗੱਡੀ ਚੱਲੀ ਹੈ, ਉਹ ਚੱਲੀ ਹੈ ਤਿੰਨ ਮਹੀਨੇ ਤਿੰਨ ਮਹੀਨੇ ਬਾਅਦ ਵੀਹ ਸੱਤ ਦੋ ਹਜ਼ਾਰ ਪੱਚੀ ਨੂੰ ਮੈਂ ਇੱਕ ਲੱਖ ਤੀਹ ਹਜ਼ਾਰ ਦੀ ਸਰਵਿਸ ਕਰਵਾਈ ਹੈ। ਸੋ ਕੰਮ ਦਾ ਤੁਸੀਂ ਅੰਦਾਜ਼ਾ ਇੱਥੋਂ ਲਾ ਸਕਦੇ ਹੋ। ਇੰਨੇ ਵਿਊਜ਼ ਤੇ ਜਾਂ ਇੰਨਾ ਮਿਹਨਤ ਇੰਸਟਾਗ੍ਰਾਮ ਤੇ ਕਰਨ ਤੋਂ ਬਾਅਦ ਵੀ ਕੋਈ ਇਨਕੁਆਇਰੀਆਂ ਜੇ ਆਉਂਦੀਆਂ ਵੀ ਨੇ ਤੇ ਉਹ ਜ਼ਿਆਦਾਤਰ ਵਨ ਵੇ ਦੀਆਂ ਹੁੰਦੀਆਂ ਨੇ, ਜੋ ਕਿ ਮੈਂ ਕਰਦਾ ਨਹੀਂਗਾ ਵਨ ਵੇ ਦਾ ਕੰਮ, ਕਿਉਂਕਿ ਮੈਂ ਮੇਰੇ ਕੋਲ ਇੱਕ ਹੀ ਗੱਡੀ ਹੈ ਤੇ ਮੈਂ ਆਪ ਹੀ ਚਲਾਉਣਾ, ਕੋਈ ਡਰਾਈਵਰ ਨਹੀਂ ਹੈਗਾ ਮੇਰੇ ਕੋਲੇ। ਤੇ ਮੈਂ ਆਪ ਦੀ ਰਿਸਪੌਂਸਿਬਿਲਟੀ ਤੇ ਸਰਵਿਸ ਦੀ ਗਾਰੰਟੀ ਲੈ ਸਕਦਾ ਵੀ ਸਾਫ਼ ਸੁਥਰੀ ਗੱਡੀ ਜਾਂ ਤੁਹਾਨੂੰ ਸਰਵਿਸ ਚੰਗੀ ਮਿਲੇ, ਬਟ ਕੀ ਹੈ ਕਿ ਜਾਂ ਕਿਸੇ ਤੋਂ ਰਿਸਪੌਂਸਿਬਿਲਟੀ ਤੇ ਮੈਂ ਸਰਵਿਸ ਦੀ ਗਾਰੰਟੀ ਨਹੀਂ ਲੈ ਸਕਦਾ ਵੀ ਕੌਣ ਆ ਬੰਦਾ, ਕੌਣ ਨਹੀਂ ਹੈਗਾ। ਇਸ ਕਰਕੇ ਮੈਂ ਵਨ ਵੇ ਨਹੀਂ ਕਰਦਾਗਾ। ਸੋ ਇਹ ਕਰਕੇ ਵੀ ਇਹ ਤੁਹਾਨੂੰ ਜਿਹੜਾ ਕੰਮ ਦਾ ਤੁਹਾਨੂੰ ਜੇ ਲੱਗਦਾ ਹੈ ਵੀ ਇਹ ਜਿਹੜਾ ਪੇਜ ਹੁੰਦਾ ਇੰਸਟਾਗ੍ਰਾਮ ਤੇ, ਜਿੰਨੇ ਵੀ ਟੈਕਸੀ ਵਾਲਿਆਂ ਦੇ ਪੇਜ ਨੇ, ਉਹ ਸਿਰਫ ਇੱਕ ਮਸ਼ਹੂਰੀ ਕਰਨ ਦਾ ਤਰੀਕਾ ਹੁੰਦਾ ਵੀ ਗੱਡੀ ਦਿਖਾ ਦੇਣੀ, ਸਾਫ਼ ਸੁਥਰੀਆਂ ਗੱਡੀਆਂ ਦਿਖਾ ਦੇਣੀਆਂ ਜਾਂ ਪੋਸਟਾਂ ਪਾਉਣੀਆਂ, ਇਹ ਮਸ਼ਹੂਰੀ ਕਰਨ ਦਾ ਤਰੀਕਾ ਹੈ। ਇਹਦੇ ਨਾਲ ਇਹ ਨਹੀਂ ਤੁਸੀਂ ਜੱਜ ਕਰ ਸਕਦੇ ਵੀ ਹਾਂ ਵੀ ਕੰਮ ਬਹੁਤ ਹੋਊਗਾ ਇਹਨਾਂ ਕੋਲੇ। ਸੋ ਦੇਖਣ ਨੂੰ ਕੁਝ ਹੋਰ ਹੈ ਪਰ ਅਸ ਰਿਐਲਿਟੀ ਕੁਝ ਹੋਰ ਹੈ। ਸੋ ਇਸ ਕਰਕੇ ਇਹ ਜਿਹੜਾ ਕੰਮ ਹੈ ਹੁਣ ਦਿਨੋਂ ਦਿਨ ਥੋੜਾ ਜਿਹਾ ਡਾਊਨ ਹੁੰਦਾ ਜਾ ਰਿਹਾ, ਥੋੜਾ ਜਿਹਾ ਸ਼ਾਇਦ ਸਮਾਂ ਵੀ ਇਹ ਚੱਲਦਾ ਪਿਆ ਡਾਊਨ ਦਾ। ਕੱਲਾ ਟੈਕਸੀ ਵਾਲਾ ਲਾਈਨ ਨਹੀਂ, ਹਰੇਕ ਕੰਮ ਮੇਰੇ ਖਿਆਲ ਨਾਲ ਸ਼ਾਇਦ ਇਸ ਸਮੇਂ ਦੇ ਵਿੱਚ ਡਾਊਨ ਚੱਲਦੇ ਪਏ ਨੇਗੇ। ਤੁਹਾਨੂੰ ਰਿਐਲਿਟੀ ਦੱਸ ਦਿੰਦਾ, ਤੁਸੀਂ ਮੈਨੂੰ ਫੋਨ ਕਰਦੇ ਹੋ, ਮੈਸੇਜ ਕਰਦੇ ਹੋ ਤੇ ਮੇਰੇ ਕੋਲ ਬਾਈ ਕੰਮ ਇੰਨਾ ਕੀ ਯਾਰ। ਬਾਕੀ ਵਾਹਿਗੁਰੂ ਦਾ ਜੋ ਹੁਕਮ ਹੋਇਆ, ਉਹਨਾਂ ਨੇ ਕੰਮ ਦੇਣਾ ਹੋਇਆ ਤੇ ਕੰਮ ਦੇ ਦੇਣਗੇ, ਨਹੀਂ ਦੇਣਾ ਨਹੀਂ ਦੇਣਾ। ਜੇ ਗੱਡੀ ਉਹਨਾਂ ਨੇ ਸੇਲ ਕਰਨੀ ਸੇਲ ਕਰ ਦੇਣਗੇ, ਜੇ ਰੱਖਣੀ ਹੈ ਤੇ ਰੱਖ ਲੈਣਗੇ। <laughs> ਬਾਈ ਮੇਰਾ ਭਰੋਸਾ ਦੇਖੋ ਵਾਹਿਗੁਰੂ ਤੇ ਬਣਿਆ ਰਵੇ, ਵਾਹਿਗੁਰੂ ਕਿਰਪਾ ਕਰਨ ਵੀ ਭਰੋਸਾ ਉਸੇ ਤੇ ਬਣਿਆ ਰਵੇ। ਸੋ ਕੰਮਕਾਰ ਦਾ ਇਹੀ ਮਾਹੌਲ ਆ ਭਾਈ, ਤੁਹਾਨੂੰ ਰਿਐਲਿਟੀ ਦੱਸ ਦਿੰਦਾ, ਠੀਕ ਹੈ। ਇਹਦੇ ਵਿੱਚ ਕੋਈ ਇਹਦੇ ਵਿੱਚ ਵਲ ਫੇਰ ਨਹੀਂ ਹੈਗਾ, ਠੀਕ ਹੈ। ਸੋ ਬਾਕੀ ਤੁਸੀਂ ਸੋਚ ਵਿਚਾਰ ਕੇ ਜੇ ਇਸ ਕੰਮ ਦੇ ਵਿੱਚ ਆਉਣਾ ਤੇ ਜੀ ਸਦਕੇ ਤੁਸੀਂ ਆਪਦਾ ਬੈਕਅਪ ਲੈ ਕੇ ਕਿਸ਼ਤਾਂ ਕੁਸ਼ਤਾਂ ਦਾ, ਠੀਕ ਹੈ, ਕਿਉਂਕਿ ਜਦੋਂ ਇਹੋ ਜਿਹੇ ਦਿਨ ਚੱਲਦੇ ਉਦੋਂ ਆਪਦੇ ਕੋਲ ਬੈਕਅਪ ਹੋਵੇ ਫੇਰ ਹੀ ਕਿਸ਼ਤ ਨਿਕਲਦੀ ਹੈ ਜਾਂ ਸਮਾਂ ਨਿਕਲਦਾ, ਤੇ ਅਦਰਵਾਈਜ਼ ਨਹੀਂ ਤਾਂ ਔਖਾ ਹੋ ਜਾਂਦਾ। ਕਈ ਵੀਰ ਵੇਚ ਵੀ ਦਿੰਦੇ ਆ, ਕਈਆਂ ਦੀ ਕਿਸ਼ਤਾਂ ਟੁੱਟ ਜਾਂਦੀਆਂ ਨੇ, ਕਈਆਂ ਦਾ ਕੰਮ ਚੰਗਾ ਚੱਲਦਾ ਪਰ ਬਹੁਤ ਰੇਅਰ ਹੁੰਦਾ ਵੀ ਕਿਸੇ ਦਾ ਕੰਮ ਚੰਗਾ ਚੱਲੇ ਜਾਂ ਕਿਸ਼ਤ ਨਿਕਲਦੀ ਰਹੇ, ਇਦਾਂ ਕਰਕੇ ਹੁੰਦਾ। ਤੇ ਬਾਕੀ ਤੁਸੀਂ ਆਪਦਾ ਭਾਈ ਸੋਚ ਵਿਚਾਰ ਕੇ, ਠੀਕ ਹੈ ਜੀ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ।